ਤੋ ਕਿੱਦਾਂ ਫਿਰ ਸਾਰੇ? I hope ਕਿ ਓਕੇ ਰਿਪੋਰਟ ਹੋਣਗੇ ਵੀਰ ਭਰਾ। ਤੇ ਅੱਜ ਆਪਣਾ ਟਾਰਗੇਟ ਹੈਗਾ ਵਾ ਕਿ ਜਮਾਟੋ ਦੇ ਜਿਹੜਾ ਹੈਗਾ ਫੁੱਲ ਡੇ ਕੰਮ ਕਰਨਾ ਵਾ ਤੇ ਫੁੱਲ ਡੇ ਵੇਖਣਾ ਵਾ ਕਿ ਕਿੰਨੀ ਆਪਾਂ ਨੂੰ ਟੋਟਲ ਅਰਨਿੰਗ ਹੁੰਦੀ ਆ। ਤੇ ਇਸੇ ਨਾਲ ਵੀਰ ਤੇ ਗਿਆ ਤੁਹਾਡਾ ਅੱਜ ਸਵਖਤੇ ਉੱਠ ਤੇ ਬੱਚਿਆਂ ਨੂੰ ਆਇਆ ਮੈਂ ਸਕੂਲ ਛੱਡ ਕੇ ਤੇ ਮੰਮੀ ਡੈਡੀ ਗਏ ਉਹ ਵੀ ਉੱਠ ਤੇ ਚਾਹ ਬਣਾਈ ਉਹਨਾਂ ਨੇ, ਚਾਹ ਪੀਤੀ ਹੈ ਤੇ ਪੂੜੀਆਂ ਲਿਆਂਦੀ ਸੀ, ਇੱਕ ਪੂੜੀ ਖਾਧੀ ਹੈ, ਦੋ ਨਹੀਂ ਖਾਂਦੀ ਹੈ ਕਿਉਂਕਿ ਬਹੁਤ ਮ, ਤਲੀ ਹੋਈ ਚੀਜ਼ ਬਹੁਤ ਘੱਟ ਖਾਣੀ ਆ। ਤੇ ਇਸੇ ਨਾਲ ਹੁਣ ਆਪਣੀ ਸ਼ਿਫਟ ਬੁੱਕ ਕਰ ਲਈ ਹੈ ਨੌ ਵਜੇ ਤੋਂ ਰਾਤੀ ਬਾਰਾਂ ਵਜੇ ਤੱਕ, ਯਾਨੀ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਘੰਟੇ ਟੋਟਲ ਕੰਮ ਕਰਨਾ ਵਾ। ਤੇ ਪੰਦਰਾਂ ਘੰਟੇ 'ਚ ਆਪਾਂ ਵੇਖਣੀ ਕਿ ਇਨਕਮ ਕਿੰਨੀ ਬਣਦੀ ਜਮਾਟੋ ਦੀ। ਤੇ ਅੱਜ ਵੇਖਣੀ ਆ ਕਿ ਕਿਹੜੀ ਕਿਹੜੀ ਜਿਹੜੀ ਹੈਗੀ ਆ ਆਪਾਂ ਨੂੰ ਪ੍ਰੋਬਲਮ ਇੰਟਰਫੇਸ ਕਰਨੀ ਪੈਂਦੀ ਹੈ, ਕਿ ਰਾਹ ਵਿੱਚ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਇਸੇ ਨਾਲ ਆਪਾਂ ਕਰਦੇ ਹਾਂ ਡਿਊਟੀ ਜੁਆਇਨ ਤੇ ਵੇਖਦੇ ਆ ਕਿ ਕਿਹੜੀ ਕਿਹੜੀ ਮੁਸ਼ਕਲ ਆਉਂਦੀ ਤੇ ਕਿੰਨੇ ਕਿੰਨੇ ਦਾ ਆਰਡਰ ਲੱਗਦਾ ਤੇ ਕਿੰਨੇ ਆਰਡਰ ਟੋਟਲ ਲੱਗਦੇ। ਆਪਣਾ ਟਾਰਗੇਟ ਅੱਜ ਹੈਗਾ ਚਾਰ ਸੌ ਰੁਪਏ ਇਨਸੈਂਟਿਵ ਤੇ ਤੇਈ ਆਰਡਰ ਲਾਉਣੇ ਆ। ਤੇ ਹੁਣ ਵੇਖਦੇ ਆ, ਤੇਈ ਆਰਡਰ ਤਾਂ ਚਲੋ ਲੱਗ ਜਾਂਦੇ, ਮਗਰ ਇਨਸੈਂਟਿਵ ਵੀ ਆ ਜਾਣਾ। ਪਰ ਚਲੋ ਵੇਖਦੇ ਆ ਕਿ ਰਾਹ 'ਚ ਮਾਹੌਲ ਕਿੱਦਾਂ ਦਾ ਹੁੰਦਾ ਦੁਪਹਿਰ ਦੇ ਟਾਈਮ ਦਾ। ਅੱਜ ਪਹਿਲੀ ਫਸਟ ਆਫ ਪਹਿਲੀ ਵਾਰੀ ਮੈਂ ਕੰਮ ਲਗਾ ਕਰਨਾ, ਇੰਨਾ ਦੇਰ ਪੰਦਰਾਂ ਘੰਟੇ ਕੰਮ ਕਰਨਾ। ਤੇ ਚਲੋ ਆਓ ਵੇਖਦੇ ਆ ਕੰਮ ਦਾ ਸਿਸਟਮ। ਆਰਡਰ ਜਿਹੜਾ ਪਿਆ ਉਹ ਮਾਰਵਾੜੀ ਢਾਬੇ ਦਾ ਪੈ ਗਿਆ। ਆਰਡਰ ਹੈਗੇ ਹਲੇ ਸੱਤ ਮਿੰਟ ਰੈਡੀ ਹੋਣ ਚ ਤੇ ਲੋਕੇਸ਼ਨ ਤੇ ਮੈਂ ਗਿਆ ਪਹੁੰਚ ਤੇ ਇਧਰੋਂ ਕਰਦਾ ਆਰਡਰ ਪਿਕ। ਕੀ ਹਾਲ ਆ? ਠੀਕ ਆ। ਅੱਜ ਮੁੰਡਾ ਵੀ ਮਾਰਨਿੰਗ ਤੋਂ ਕੰਮ ਕਰਨ ਦਾ ਜਮਾਟੋ ਵਾਲਾ ਹੈ। ਅੱਜ ਇਕੱਠੇ ਭਰਾ ਭਰਾ ਲੱਗੇ ਆ। ਕੀ ਸਿਸਟਮ ਚੱਲਣ ਦਾ? ਕਿੰਨੇ ਆਰਡਰ ਪਏ ਆ?
ਇੱਕੋ ਪਿਆ, ਮੈਂ ਉਹ ਲਾ ਗਿਆ ਮੰਨਤ ਰੈਜ਼ੀਡੈਂਸੀ ਤੇਰੇ ਘਰ ਲੱਗੇ।
ਹਾਂ, ਮੈਨੂੰ ਆਪ ਇੱਕੋ ਪਿਆ ਯਾਰ। ਇੱਕ ਆ ਦੁਪਹਿਰ ਦੇ ਵੇਲੇ ਨਾ ਬੜਾ ਪੰਗਾ ਹੀ ਯਾਰ। ਇੱਕ ਮੇਰੀ ਆ ਅੱਖ 'ਚ ਵੈਸੇ ਉਹ ਪਿਆ ਨਾ ਵੱਜਾ ਸੀ ਉਹ ਭਰਾ, ਇੱਕ ਤੇ ਸਿਰ ਪੀੜ ਹੁੰਦੇ, ਇੱਕ ਅੱਖਾਂ 'ਚ ਪਾਣੀ ਆਂਦਾ, ਅੱਖਾਂ ਨਹੀਂ ਖੁੱਲਣ ਦੀਆਂ ਮੇਰੀਆਂ। ਆ ਹੁੰਦਾ ਹੀ ਇਹ ਫਰਕ ਪੈਂਦਾ ਵਾ ਮੇਰਾ ਦੁਪਹਿਰ ਦੇ ਟਾਈਮ ਕੰਮ ਕਰਨ ਦਾ। ਮੇਰਾ ਇਸ ਟਾਈਮ ਜੀ ਕਰਦਾ ਸ਼ਾਮੇ ਚੱਲ ਜਾ।
ਮੈਂ ਲੰਮੇ ਰੂਟ ਤੇ ਗਿਆ ਉਦੋਂ।
ਇਸ ਟਾਈਮ ਗਰਮੀ ਨਾਲ ਤੰਗ ਹੋ ਗਿਆ ਵਾਂ ਤੇ ਇਸ ਟਾਈਮ ਰੋਹ ਪੀਣ ਲੱਗੇ ਆ ਤੇ ਬੂਟਰ ਭਰਾ ਆਪਣਾ ਪਿਓਣ ਲੱਗਾ ਵਾ। Thank you ਬੂਟਰ, ਪੈਸੇ ਦੇਣ ਦਾ ਵੀਹ ਦਾ ਨੋਟ ਵੱਡਾ ਹੀ ਗਲਾਸ ਕਰਾਇਆ ਮੁੰਡੇ ਨੇ। ਉਹ ਨਹੀਂ ਨਹੀਂ, ਕਾਹਦੀ ਲਈ? ਕਾਕਾ ਰਾਮ ਸਵੀਟਸ ਦਾ ਆਰਡਰ ਪੈ ਗਿਆ ਵਾ। ਕਿੰਨੇ ਆਰਡਰ ਲਾਉਣੇ ਅੱਜ?
ਮੈਂ ਜਾਣਾ ਵੀਹ ਇੱਕੀ ਲਾਉਣੇ ਹੀ ਆ।
ਵੀਹ ਇੱਕੀ ਆਰਡਰ ਲਾਉਣੇ ਆ, ਟਾਰਗੇਟ ਇੰਨੇ ਦਾ। ਮੇਰੀ ਇੱਕ ਗਿੱਗ ਹੋ ਗਈ ਕੈਂਸਲ ਤੇ ਆਪਾਂ ਵੀ ਖੇਤ ਹੋ ਗਏ। ਹੁਣ ਲਾਉਣੇ ਆ ਇੱਕੀ ਆਰਡਰ ਤੇ ਅੱਜ ਵੇਖਦੇ ਆ ਪੂਰੀ ਰਾਤੀ ਬਾਰਾਂ ਦੇ ਕਿੰਨੇ ਪੈਸੇ ਬਣਦੇ। ਮੇਰੇ ਵੀ ਦੱਸਾਂਗਾ ਤੇ ਇਹਦੇ ਵੀ ਸ਼ੋਅ ਕਰਾਵਾਂਗਾ ਕਿ ਇੱਕ ਜਮਾਟੋ ਵਾਲੇ ਦੇ ਫੁੱਲ ਡੇ ਦੇ ਕੀ ਕੀ ਮੱਤ ਵੱਜਦੀ। ਮੇਰੀ ਮੱਤ ਵੱਜਣੀ ਸ਼ੁਰੂ ਹੋ ਗਈ ਇਸ ਟਾਈਮ। ਚਲੋ ਐਨੀਵੇ ਕੀ ਆਪਣੀ ਤੇ ਪੀ ਲੱਗੇ ਆ ਤੇ ਪੀ ਗਏ ਤੇ ਚੱਲਦੇ ਆ ਆਰਡਰ ਵਾਲੇ ਏਰੀਏ 'ਚ। ਹੁਣ ਪੈ ਗਿਆ ਸੀ ਵੇਰਕੇ ਦਾ ਤੇ ਵੇਰਕੇ ਆਰਡਰ ਦੇਣ ਆਇਆ ਹੁਣ ਮੈਂ। ਤੇ ਇੱਧਰ ਆਰਡਰ ਡਿਲੀਵਰਡ ਮਾਰਨ ਦਾ, ਆਰਡਰ ਹੀ ਨਹੀਂ ਡਿਲੀਵਰਡ ਵੱਜਣ ਦਿਆ। ਪਤਾ ਇਹ ਨੈਟਵਰਕ ਇਸ਼ੂ ਆ ਗਿਆ ਜੇ, ਪਤਾ ਨਹੀਂ ਕੀ ਚੱਕਰ 'ਚ ਹੋਣਾ। ਚਲੋ ਐਨੀਵੇ ਹੁਣ ਕਰਦੇ ਆ ਸੂਬੇਦਾਰ ਨੂੰ ਫੋਨ ਤੇ ਥੋੜਾ ਜਾਂਦੇ ਆ ਕਾਲਜ, ਆਪਣੀ ਪੁਰਾਣੀਆਂ ਯਾਦਾਂ ਇੱਥੇ ਪੜ੍ਹੇ ਆ, ਤੇ ਉਹਨੂੰ ਫੋਨ ਕਰਦਾ, ਆ ਜਾ ਭਰਾਵਾ ਬਾਹਰ। ਤੇ ਆਰਡਰ ਡਿਲੀਵਰਡ ਮਾਰ ਕੇ ਕਾਲਜ ਪਹੁੰਚਦਾ ਜਾ ਕੇ। ਲਵਲੀ ਚਾਮ ਤੇ ਆ ਕੇ ਬਹਿ ਗਏ ਆ ਤੇ ਇੱਥੇ ਰਿਲੈਕਸ ਮਿਲਿਆ ਥੋੜਾ ਅੱਖਾਂ ਨੂੰ ਤੇ ਸਿਰ ਸੁਰ ਫੱਟਣ ਦੇ, ਅੱਖਾਂ ਕਾਫੀ ਮੇਰੀਆਂ ਹੋ ਗਈਆਂ ਖਰਾਬ। ਤੇ ਆਰਡਰ ਲਗਭਗ ਸਾਏ ਛੇ ਸੱਤ ਲੱਗੇ ਆ ਮੇਰੇ ਤੇ ਉਸ ਤੋਂ ਬਾਅਦ ਹੁਣ ਜਾ ਕੇ ਰੈਸਟ ਮਿਲੀ ਥੋੜ੍ਹੀ ਜਿਹੀ ਰੈਸਟੋਰੈਂਟ ਤੇ। ਉਹ ਫੋਨ ਵੀ ਮੇਰਾ ਡੈੱਡ ਹੋਣ ਦਿਆ ਵਾ, ਉਹਨੂੰ ਵੀ ਚਾਰਜਿੰਗ ਦਾ ਮਸਲਾ ਹੱਲ ਕਰਨਾ ਪੈਣਾ ਹੁਣ। ਤੇ ਐਪਲ ਵੀ ਡੈੱਡ ਹੋਣ ਦਿਆ। ਤੇ ਚਲੋ ਕੋਈ ਨਾ, ਐਨੀਵੇ ਆਪਣਾ ਇਸ ਡੇਢ ਵੱਜਣ ਦੇ ਲਗਭਗ ਤੇ ਮੇਰਾ ਇਸ ਟਾਈਮ ਡੇਢ ਦੋ ਸੌ ਰੁਪਏ ਬਣ ਚੁੱਕਾ ਹੈ। ਹੁਣ ਵੇਖੋ ਰਾਤ ਸ਼ਾਮ ਤੱਕ ਕੀ ਬਣਦਾ। ਗਿੱਗਾ ਛੇ ਵਜੇ ਤੱਕ ਬੁੱਕ ਹੈ, ਛੇ ਵਜੇ ਤੋਂ ਬਾਅਦ ਫੇਰ ਬੁੱਕ ਕਰਾਂਗੇ। ਮਿੱਤਰੋ, ਆਪਣਾ ਆਰਡਰ ਪੈ ਗਿਆ ਹੁਣ ਟ੍ਰਿਲੀਅਮ ਦਾ ਤੇ ਆਰਡਰ ਅੰਦਰ ਮੈਂ ਆ ਗਿਆ ਹੁਣ ਪਿਕ ਕਰਨ। ਤੇ ਆਪਾਂ ਆਰਡਰ ਫਿਫਥ ਫਲੋਰ ਤੋਂ ਪਿਕ ਕਰਨਾ ਵਾ ਤੇ ਪਿਕ ਕਰਨ ਤੋਂ ਬਾਅਦ ਕਸਟਮਰ ਦੀ ਲੋਕੇਸ਼ਨ ਹੈਗੀ ਆ ਗੁਮਟਾਲਾ ਸਬ ਅਰਬਨ, ਤੇ ਇੱਥੇ ਆਰਡਰ ਡਿਲੀਵਰ ਕਰਨ ਜਾਣਾ ਵਾ। ਤੇ ਹੁਣ ਆਰਡਰ ਮਿਲਣ ਤੇ ਵੀ ਟਾਈਮ ਲੱਗਣਾ ਤੇ ਹੁਣ ਲਿਫਟ ਹੀ ਨਹੀਂ ਥੱਲੇ ਆਉਂਦੀ ਤੇ ਕਿੱਥੇ ਲਿਫਟ ਦੀ ਵੇਟ ਕਰਨੀ ਪੈਂਦੀ ਵੀ ਮੈਨੂੰ। ਚਲੋ ਐਨੀਵੇ, ਲਿਫਟ ਦੀ ਵੇਟ ਕਰਕੇ ਤੇ ਆਪਾਂ ਆਰਡਰ ਪਿਕ ਕਰਨ ਜਾਂਦੇ ਬਿਗ ਬੋਲ ਤੋਂ ਤੇ ਆਰਡਰ ਪਿਕ ਕਰਕੇ ਤੇ ਨਿਕਲਦੇ ਹਾਂ ਗੁਮਟਾਲੇ ਲਈ। ਮੇਰੀ ਅੱਖਾਂ ਇਸ ਟਾਈਮ ਪੂਰੀਆਂ ਦਰਦ ਹੁੰਦੀਆਂ ਇਸ ਟਾਈਮ। ਭੁੱਖ ਲੱਗੀ ਸੀ ਤੇ ਕੜੀ ਚੌਲ ਦਾ ਲੰਗਰ ਲੱਗਾ ਸੀ, ਉਹ ਆਪਾਂ ਛਕ ਲਿਆ ਰਾਹ 'ਚ ਹੀ। ਤੇ ਹੁਣ ਲਿਫਟ ਹਲੇ ਤੱਕ ਨਹੀਂ ਆਈ। ਆਰਡਰ ਪੈ ਗਿਆ ਆਪਣਾ ਏਅਰਪੋਰਟ ਦੇ ਅੰਦਰ ਦਾ, ਉਧਰਲੀ ਸਾਈਡ ਤੇ ਆਪਣਾ ਹੈਗਾ ਏਅਰਪੋਰਟ ਤੇ ਉਹਦੀ ਲੋਕੇਸ਼ਨ ਤੇ ਮੈਂ ਗਿਆ ਪਹੁੰਚ ਤੇ ਉੱਧਰ ਸਾਹਮਣੇ ਜਿਹੜੇ ਹੈਗੇ ਜਹਾਜ਼ ਉੱਡਣੇ ਆ। ਤੇ ਆਪਣਾ ਆਰਡਰ ਬੈਗ 'ਚ ਪਿਆ ਵਾ ਤੇ ਨਾਲੇ ਕੋਲਡ ਡਰਿੰਕ ਸੀ। ਤੇ ਗਰਮੀ ਨਾਲ ਜਿਹੜੀ ਕਿ ਪੂਰੀ ਮੱਤ ਵੱਜੀ ਪਈ ਇਸ ਟਾਈਮ। ਮੇਰਾ ਨਾ ਮੂੰਹ ਧੋਣ ਨੂੰ ਬੜਾ ਦਿਲ ਕਰਦਾ ਪਿਆ ਇਸ ਟਾਈਮ। ਅੱਖਾਂ 'ਚ ਨਾ ਸਾਰਾ ਘੱਟਾ ਭਰ ਗਿਆ ਫੇਸ 'ਤੇ ਆਹ ਚੀਜ਼ਾਂ ਦੇ। ਤੇ ਸੂਰਜ ਗਿਆ ਸੀ ਡੁੱਬ ਤੇ ਰਣਜੀਤ ਐਵਨਿਊ ਪਹੁੰਚਾ ਤਾ ਜੀ ਇਸ ਟਾਈਮ ਮੈਨੇ ਜਮਾਟੋ ਨੇ। ਤੇ ਮੈਂ ਹੁਣ ਖੜਾ ਕਸਟਮਰ ਨੂੰ ਆਰਡਰ ਦੇਣ ਲਈ ਤੇ ਜੈਕਟ ਤੁਹਾਡੇ ਵੀਰ ਦੀ ਗਈ ਹੈ ਪੈ ਤੇ ਸ਼ਰਟ ਅੱਜ ਗਈ ਹੈ ਕਲੀਨਿੰਗ ਲਈ, ਤੇ ਨਹੀਂ ਤੇ ਸ਼ਰਟ ਵੀ ਪਾਈ ਦਿੰਦੀ ਆਪਾਂ। ਤੇ ਹੁਣ ਆਰਡਰ ਡਿਲੀਵਰ, ਮੈਂ ਸੋਚਦਾ ਪਿਆ ਬ੍ਰੇਕ ਪਾ ਘਰ ਜਾਵਾਂ, ਪਰ ਟਾਈਮ ਹੀ ਨਹੀਂ ਲੱਗਦਾ ਪਿਆ। ਤੇ ਵੇਖੋ ਹੁਣ ਮੈਂ ਸੋਚਦਾ ਰੋਟੀ ਖਾਵਾਂ, ਮਾੜੀ ਮੋਟੀ ਭੁੱਖ ਲੱਗੀ, ਮੂੰਹ ਮੂੰਹ ਮਾਂ ਧੋਵਾਂ, ਪਰ ਮੁਸ਼ਕਲ ਹੀ ਲੱਗੂਗਾ। ਤੇ ਬੰਸਲ ਸਵੀਟਸ ਦਾ ਆਰਡਰ ਪੈ ਗਿਆ ਜੇ, ਕੈਸ਼ ਲਿਮਟ ਲੋ ਹੋ ਗਈ ਹੁਣ। ਤੇ ਹੁਣ ਜਲਦੀ ਜਲਦੀ ਕਰਾਉਣੇ ਪੈਣੇ ਆਪਾਂ ਨੂੰ ਜਮ੍ਹਾਂ, ਤੇ ਜੇ ਨਾ ਨਾ ਕਰਾਏ ਤੇ ਇਹਨਾਂ ਨੇ ਉਡਾ ਦੇਣਾ ਇਨਸੈਂਟਿਵ ਸਾਰਾ ਹੀ। ਹੂੰ, ਕਹਿ ਦਈਏ ਤੇਤੀ ਸੌ ਇਕਾਹਠ ਰੁਪਏ ਪੂਰੀ ਲਿਮਟ ਬਣ ਗਈ ਆ। ਹੁਣ ਮਸਲਾ ਬੂਟਰ ਨੂੰ ਫੋਨ ਲਾਇਆ ਵਾ, ਬੂਟਰ ਕਹਿੰਦਾ ਕਰਦਾ ਵਾਂ ਤੇ ਪੰਗਾ ਪੈ ਜਾਣਾ ਹੁਣ। ਮਸਲਾ ਹੱਲ ਕਰਾਉਣਾ ਪੈਣਾ ਮਿੰਟੋ ਮਿੰਟ ਬਸ ਕਿਤੇ ਨਾ ਕਿਤੋਂ ਕਹਿ ਕੇ। ਰਾਮਦਾਸ ਜਿਹੜਾ ਵੱਲੇ ਵਾਲਾ ਹੋਸਪਿਟਲ ਆ, ਉੱਥੇ ਆਰਡਰ ਦੇਣ ਆਇਆ ਹਾਂ। ਤੇ ਉਹ ਆਰਡਰ ਦੀ ਜਦੋਂ ਮੈਂ ਵੇਖਿਆ ਮੇਰੀ ਅਮਾਊਂਟ ਖਤਮ ਹੋਈ, ਬੱਤੀ ਸੌ ਤੇਤੀ ਦਾ ਆਰਡਰ ਸੀ, ਇੰਨੀ ਤੇ ਮੇਰੀ ਕੈਸ਼ ਲਿਮਟ ਹੀ ਮਸਾਂ ਹੋਣੀ ਆ। ਤੇ ਇੱਕ ਆਰਡਰ ਜੀ ਉਹਨੇ ਉਡਾਤੀ, ਜੋ ਰਿਕੁਐਸਟ ਕੀਤੀ ਹੈ, ਚਲੋ ਆਰਡਰ ਪੇਮੈਂਟ ਜਿਹੜੀ ਹੈਗੀ ਗੂਗਲ ਪੇ ਹੋ ਗਈ ਆ। ਤੇ ਹੁਣ ਜਿਹੜਾ ਰਿਟਰਨ ਮੈਂ ਜਾ ਰਿਹਾ ਵਾਂ ਆਪਣਾ, ਤੇ ਛੱਬੀ ਰੁਪਏ ਆਪਣੇ ਜਿਹੜੇ ਵਾਪਸੀ ਜਾਣ ਦੇ ਮਿਲੇ ਆ। ਚਲੋ ਠੀਕ ਠਾਕ ਫਿਰ ਵੀ ਵਧੀਆ ਮਿਲ ਗਈ। ਤੇ ਹੁਣ ਆਪਾਂ ਜਾਂਦੇ ਹਾਂ ਸਿੱਧਾ ਆਪਾਂ ਉਹ ਕੀ ਕਹਿੰਦੇ ਇਹ ਗੋਲਡਨ ਗੇਟ ਵਾਲੀ ਸਾਈਡ ਤੇ, ਉਧਰਲੀ ਸਾਈਡ ਤੇ ਆਰਡਰ ਕਰਦੇ ਡਿਲੀਵਰ ਹੋਣੀ, ਇੱਧਰਲੀ ਸਾਈਡ ਤੇ ਜਾਣਾ, ਉਧਰੋਂ ਗੱਡੀ ਹਾਈਵੇ ਤੇ ਪਾਉਂਦੇ ਮੇਨ। ਲਾਇਆ ਸੀ ਗਰੋਵਰ ਦਾ ਹੱਬ, ਚਾਈਨੀਜ਼ ਹੱਬ ਦਾ ਲਾਸਟ, ਤੇ ਹੁਣ ਆ ਗਏ ਸ਼ਹੀਦਾਂ ਲਾਗੇ। ਤੇ ਬੂਟਰ ਨੇ ਕੀਤੀ ਆਪਣੀ ਕੈਸ਼ ਲਿਮਟ ਓਵਰ ਹੋਣ ਤੋਂ ਬਚਾਈ ਹੈ ਤੇ ਹੈਲਪ, ਤੇ ਉਹਨੂੰ ਹੁਣ ਕੈਸ਼ ਦੇ ਦਿੱਤਾ ਆਪਾਂ। ਤੇ ਆਪਾਂ ਹੋ ਗਏ ਆਪਣੀ ਟੈਨਸ਼ਨ ਤੋਂ ਫ੍ਰੀ, ਕਿਉਂਕਿ ਖਾਤਾ ਨਾਲ ਦੀ ਨਾਲ ਕਲੀਅਰ ਰੱਖਿਆ ਆਪਾਂ। ਤੇ ਬੂਟਰ ਭਰਾ ਦਾ thank you ਬਹੁਤ ਬਹੁਤ। ਤੇਰੇ ਕੋਲ ਪੈਸੇ ਗਿਣੇ ਨਹੀਂ ਆਉਂਦੇ, ਉਹ ਕਨਫਿਊਜ਼ ਹੋ ਗਿਆ ਵਾ। ਠੀਕ ਆ। ਉਹ ਬੂਟਰਾ, ਕੀ ਚੱਕਰ ਹੋ ਗਿਆ? ਪਰਚੀਆਂ 'ਚ ਭੁਲੇਖਾ ਪੈ ਗਿਆ ਵਾ।
ਪੰਦਰਾਂ ਸੌ ਆ।
ਹੈਂ ਮਾਮਾ, ਘੰਟੇ ਬਾਅਦ ਤੇ ਤੈਨੂੰ ਪਤਾ ਲੱਗਾ ਪੰਦਰਾਂ ਸੌ ਆ।
ਪੰਦਰਾਂ ਸੌ। ਇੱਕ ਸੌ ਚਾਲੀ।
ਹੈਂ?
ਇੱਕ ਸੌ ਚਾਲੀ ਕੱਲ੍ਹ ਨੂੰ।
ਕਿਹੜੇ?
ਕਿਸ਼ਤ ਵਾਲੇ।
ਉਹ ਕਿਸ਼ਤਾਂ ਇੱਕ ਸੌ ਚਾਲੀ ਉਹ ਵੀ ਕਰਾਂਗਾ ਨਾਲ, ਟੈਨਸ਼ਨ ਕਿਉਂ ਲੈਣਾ ਵਾ? ਕਰ ਦਈਏ।
ਆ ਵੀ ਭਾਵੇਂ ਬਾਅਦ ਚ ਕਰ ਦਿੰਦਾ, ਨਹੀਂ ਪਾ ਵੀ ਭਾਵੇਂ ਬਾਅਦ ਚ ਕਰ ਦੇਣਾ ਸਾਲੇ।
ਹੈਂ, ਉਹ ਹਿਸਾਬ ਅਲੱਗ ਹੈਗਾ ਵਾ, ਉਹ ਤੈਨੂੰ ਗੂਗਲ ਪੇ ਕਰਨਾ ਵਾ, ਇਹ ਚੱਕਰ ਆ।
ਆ ਵੀ ਭਾਵੇਂ ਬਾਅਦ ਚ ਕਰ ਦੇਣਾ।
ਨਹੀਂ ਨਹੀਂ, ਉਹ ਬਾਅਦ ਚ ਨਹੀਂ ਕਰਨਾ, ਉਹ ਵੀ ਤੇ ਨਾਲ ਹੀ ਕਰਨਾ ਵਾ। ਓਕੇ ਰਿਪੋਰਟ ਆ, ਚੱਲੀਏ ਇੱਕ ਇੱਕ ਚਾਹ ਪੀਣ ਫਿਰ।
ਚੱਲ ਇਹਨੂੰ ਬੰਦ ਕਰ।
ਚੱਲ ਚਾਹ ਧਰੀ ਆ ਤੇ ਬੂਟਰ ਆਪਣਾ ਕਰਨ ਦਿਆ ਵਾ ਸਾਫ ਸਫਾਈ ਬੈਗ ਦੀ। ਪੀ ਲੱਗੇ ਆ ਚਾਹ, ਚਾਹ ਦਾ ਟਾਈਮ ਆ, ਰਾਤ ਦੇ ਗਏ ਆ ਕਿੰਨਾ, ਸਾਢੇ ਦਸ ਹੋ ਗਏ ਨਾ, ਸਾਢੇ ਦਸ ਵੱਜ ਗਏ ਆ ਤੇ ਆਰਡਰ ਲਗਭਗ ਉੱਨੀ ਹੋ ਗਏ ਆ ਤੇ ਇਹ ਉੱਨੀ ਵੀਹ ਵੀਹ ਆਰਡਰ ਹੋ ਗਏ ਮੇਰੇ। ਤੇਰੇ ਪੂਰੇ ਆ ਨਾ ਤੇਈ? ਮੁੰਡੇ ਤੇਈ ਆਰਡਰ ਆ, ਇਹਦੇ ਵੀ ਸੱਤ ਸੌ ਕੁਝ ਅਰਨਿੰਗ ਹੋ ਗਈ, ਇਨਸੈਂਟਿਵ ਵੀ ਹੋਣਾ ਵਾ ਤੇ ਮੇਰੀ ਵੀ ਅਰਨਿੰਗ ਸੱਤ ਸੌ ਅਠੱਤੀ ਚਾਲੀ ਹੋ ਗਈ ਆ। ਤੇ ਆਪਣਾ ਜਿਹੜਾ ਹੈਗਾ ਵਾ ਅਰਨਿੰਗ ਪਾ ਕੇ ਮੈਂ ਕਹਿੰਦਾ ਸੌ ਦੋ ਸੌ ਬਣ ਹੀ ਜਾਵੇ, ਹੋਰ ਵੇਖੋ ਮੁਸ਼ਕਲ ਹੀ ਬਣਨਾ ਵਾ। ਤੇ ਪਾ ਪੂ ਕੇ ਇਨਸੈਂਟਿਵ ਸਾਢੇ ਤਿੰਨ ਚਾਰ ਸੌ ਰੁਪਏ ਇਨਸੈਂਟਿਵ ਆਉਣਾ ਵਾ ਤੇ ਉਹ ਵੇਖਦੇ ਹੁਣ ਵੇਟ ਕਰਨੀ ਪੈਂਦੀ, ਉਹਦੇ ਲਈ ਟਾਈਮ ਦੇਣਾ ਪੈਣਾ। ਇੱਕ ਆਰਡਰ ਲਗਭਗ ਮੇਰਾ ਰਹਿ ਗਿਆ, ਇੱਕ ਆਰਡਰ ਹੋ ਜੇ ਤੇ ਬਸ ਇੱਕ ਹੀ ਆਰਡਰ ਟਾਰਗੇਟ ਪੂਰਾ ਹੋ ਜਾਣਾ। ਉਨੀ ਦੇਰ ਤੱਕ ਇੱਥੇ ਪੀਂਦੇ ਆ ਚਾਹ ਜਿੰਨੇ ਤੱਕ ਆਰਡਰ ਨਹੀਂ ਪੈਂਦਾ। ਜੇ ਨਾ ਪਿਆ ਤੇ ਫਿਰ ਅਗਲੇ ਆਪਾਂ ਮੈਕਡੋਨਲਡ ਵਾਲੀ ਸਾਈਡ ਤੇ ਰਾਊਂਡ ਮਾਰ ਕੇ ਆਉਣਾ, ਸ਼ਾਇਦ ਉਧਰੋਂ ਮੈਂ ਵੀ ਆਰਡਰ ਪੈ ਜਾਂਦਾ ਹੁੰਦਾ ਕਿਸੇ ਵੇਲੇ। ਆਪਣੀ ਆ ਗਈ ਆ ਤੇ ਬੂਟਰ ਭਾਜੀ ਹੁਣੀ ਫੋਨ 'ਚ ਲੱਗੇ ਆ, ਆਰਡਰ ਵੇਖਣ ਦੇ ਆ ਤੇ ਚਾਹ ਹੁਣ ਲੱਗੇ ਆਪਾਂ ਪੀਣ ਗਰਮ ਗਰਮ। ਬੂਟਰਾ ਅਦਰਕ ਪਵਾਇਆ ਨਾ ਵਿੱਚ? ਬੂਟਰ ਨੇ ਅਦਰਕ ਪਵਾਇਆ ਸਪੈਸ਼ਲ ਚਾਹ 'ਚ, ਕਹਿੰਦਾ ਅਦਰਕ ਤੋਂ ਬਿਨਾਂ ਮੈਂ ਪੀਣਾ ਨਹੀਂ ਆ, ਉਂਝ ਭਾਵੇਂ ਘਰੇ ਲਾਚੀ ਵਾਲੀ ਲੰਘਦੀ ਹੋਵੇ ਅੰਦਰ ਇਹਦੇ। ਬਾਬੇ ਲਾਸਟ ਆਰਡਰ ਜਿਹੜਾ ਹੈਗਾ ਆਪਾਂ ਨੂੰ ਪਿਆ ਜੇ ਗਰੋਵਰ ਦਾ, ਚਾਈਨੀਜ਼ ਹੱਬ ਦਾ, ਤੇ ਟਾਰਗੇਟ ਪੂਰਾ ਵਾ। ਗਿੱਗਾ ਨੌ ਲੱਗ ਗਈਆਂ ਹੈਗੀ, ਸਵੇਰੇ ਇੱਕ ਗਿੱਗ ਮਿਸ ਹੋ ਗਈ ਤੇ ਤਿੰਨ ਸੌ ਪੰਜੀ ਇਨਸੈਂਟਿਵ ਆ ਗਿਆ ਤਾਂ ਆਪਣਾ ਟੋਟਲ ਗਿਆਰਾਂ ਸਾਢੇ ਗਿਆਰਾਂ ਸੌ ਬਣ ਗਿਆ ਵਾ। ਐਵਰੇਜ ਕਈ ਇੱਕ ਢਾਈ ਤਿੰਨ ਸੌ ਤੇਲ ਕੱਢ ਲਈਏ ਵਿੱਚੋਂ। ਤੇ ਹੁਣ ਆਹ ਆਰਡਰ ਡਿਲੀਵਰਡ ਤਰਨਤਾਰਨ ਰੋਡ ਤੇ ਮੈਨੂੰ ਲਾਸਟ ਕਰਨਾ ਵਾ ਤੇ ਤੇਈ ਆਰਡਰ ਆ ਤੇ ਡਿਲੀਵਰਡ ਕਰਕੇ ਆਪਾਂ ਨਿਕਲਣਾ ਹੁਣ ਘਰ। ਇਸੇ ਨਾਲ ਕਰਦੇ ਹਾਂ ਵਲੋਗ the and. ਦੱਸਿਓ ਕਿਵੇਂ ਦਾ ਲੱਗਿਆ ਵਲੋਗ, ਮਿਲਦੇ ਆ ਨੈਕਸਟ ਵਲੋਗ ਨਾਲ। ਓਕੇ, ਟਾਟਾ ਸਾਰਿਆਂ ਨੂੰ।